ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਅਤੇ ਗੁੱਡ ਮੋਰਨਿੰਗ ਹੈ ਜੀ ਸਾਰਿਆਂ ਨੂੰ। ਅਤੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਅਤੇ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ, ਤੰਦਰੁਸਤੀਆਂ ਦੇਵੇ। ਅਤੇ ਇੱਥੇ ਸਵੇਰ ਦੀ ਸ਼ੁਰੂਆਤ ਹੋ ਗਈ ਜੀ, ਦੇਖੋ ਜੀ। ਅਤੇ ਇੱਥੇ ਮੀਂਹ ਆਇਆ ਸੀ, ਹਨੇਰੀ ਆਈ ਸੀ ਅਤੇ ਸੁਬਾਹ ਸੁਬਾਹ ਹੈ ਨਾ ਮੌਸਮ ਬਹੁਤ ਵਧੀਆ ਹੋ ਗਿਆ ਸੀ ਅਤੇ ਠੰਡਾ ਮਿੱਠਾ ਹੈ ਨਾ। ਅਤੇ ਇੱਥੇ ਵਧੀਆ ਹੈ ਨਾ ਵੀ ਮੌਸਮ ਹੋ ਗਿਆ। ਗਰਮੀ ਬਹੁਤ ਜ਼ਿਆਦਾ ਸੀ ਅਤੇ ਫਿਰ ਹੁਣ ਹਨੇਰੀ ਮੀਂਹ ਆਇਆ। ਹਨੇਰੀ ਤਾਂ ਘੱਟ ਹੀ ਆਈ ਸੀ, ਮੀਂਹ ਪੈ ਗਿਆ ਸੀ। ਮੀਂਹ ਨਾਲ ਮੌਸਮ ਵਧੀਆ ਹੋ ਗਿਆ। ਹਨੇਰੀ ਤਾਂ ਨਾ ਹੀ ਆਵੇ, ਹਨੇਰੀ ਤਾਂ ਗੰਦ ਬਹੁਤ ਪਾਉਂਦੀ, ਇਸ ਕਰਕੇ ਮੌਸਮ ਹੈ ਨਾ ਮੀਂਹ ਨਾਲ ਵਧੀਆ ਹੋ ਗਿਆ। ਅਤੇ ਇੱਥੇ ਦੇਖੋ ਜੀ ਕਿੰਨਾ ਵਧੀਆ ਹੈ ਨਾ, ਹਜੇ ਵੀ ਠੰਡਾ ਜਿਹਾ ਮੌਸਮ ਹੋਇਆ ਪਿਆ, ਬੱਦਲਵਾਈ ਹੋਈ ਪਈ ਆ। ਅਤੇ ਇੱਥੇ ਮੈਂ ਬਣਾ ਲਈ ਸੀ ਚਾਹ ਅਤੇ ਆ ਜਾਓ ਜੀ, ਤੁਸੀਂ ਵੀ ਪੀ ਲਓ ਚਾਹ। ਚਾਹ ਬਣਾ ਕੇ ਅਤੇ ਫਿਰ ਮੈਂ ਬਸ ਹੈ ਨਾ ਸਾਰਿਆਂ ਨੂੰ ਦੇ ਤੀ ਸੀ। ਚਾਹ ਪੀ ਕੇ ਫਿਰ ਅਸੀਂ ਜਾ ਵੜੇ ਸੀ ਮੰਦਰ ਨਹਾ ਕੇ। ਮੰਦਰੋਂ ਆ ਕੇ ਅਤੇ ਫਿਰ ਮੈਂ ਲੱਗ ਗਈ ਸੀ ਆਟਾ ਗੁੰਨਣ। ਆਟਾ ਗੁੰਨਣ ਲੱਗ ਗਈ ਸੀ ਕਿਉਂਕਿ ਟਾਈਮ ਹੋ ਗਿਆ ਸੀ ਸੁਨੇਹਾ ਦਾ। ਅਤੇ ਬਸ ਅਸੀਂ ਆ ਕੇ ਫਟਾਫਟ ਉਹ ਤਿਆਰ ਹੋਣ ਲੱਗ ਗਈ, ਵਾਲ ਵਗੈਰਾ ਵਾਹੁਣ ਲੱਗ ਗਈ ਅਤੇ ਮੈਂ ਆਟਾ ਗੁੰਨਣ ਲੱਗ ਗਈ। ਮੈਂ ਕਿਹਾ ਮੈਂ ਦਵਾ ਦਵ ਮੈਂ ਰੋਟੀ ਲਾ ਦਾਂ, ਉਹਦੀ ਬੱਸ ਦਾ ਟਾਈਮ ਹੋ ਜਾਂਦਾ ਫਿਰ ਜਲਦੀ। ਅਤੇ ਇੱਥੇ ਮੈਂ ਆਟਾ ਗੁੰਨ ਲਿਆ ਸੀ ਬਸ ਹੈ ਨਾ, ਅਤੇ ਮੈਂ ਦਵਾ ਦਵ ਗੁੰਨ ਕੇ ਆਟਾ ਫਿਰ ਮੈਂ ਰੋਟੀ ਲਾਉਂਗੀ। ਮੈਨੂੰ ਐਂ ਸੀ ਫਟਾਫਟ ਮੈਂ ਦਵਾ ਰੋਟੀ ਲਾ ਦਾਂ, ਕਿਤੇ ਉਹਦੀ ਬੱਸ ਦਾ ਟਾਈਮ ਨਾ ਹੋ ਜੇ, ਅਤੇ ਇਸ ਕਰਕੇ ਮੈਂ ਫਟਾਫਟ ਆਟਾ ਗੁੰਨਤਾ। ਲਓ ਜੀ, ਆਪਣਾ ਆਟਾ ਗੁੰਨਿਆ ਗਿਆ। ਅਤੇ ਇੱਧਰ ਸ ਸੁਨੇਹਾ ਹੋ ਗਈ ਸੀ ਤਿਆਰ। ਇਹਨੇ ਪਾਇਆ ਸੀ ਅਫਗਾਨੀ ਸਲਵਾਰ ਵਾਲਾ ਸੂਟ ਅਤੇ ਮੈਂ ਇਹਦੀ ਹੈ ਨਾ ਲੁੱਕ ਦੇਖ ਰਹੀ ਸੀ, ਮੈਂ ਕਿਹਾ ਕਿਹੋ ਜਿਹੀ ਲੱਗਦੀ ਹੈ। ਅਤੇ ਬਸ ਇਹ ਚਲੀ ਗਈ ਸੀ ਤਿਆਰ ਹੋ ਕੇ। ਇੱਧਰ ਮੈਂ ਆ ਗਈ ਸੀ ਜੀ ਰਸੋਈ ਦੇ ਵਿੱਚ। ਇੱਥੇ ਆਪਾਂ ਪਾਉਣੀ ਸੀ ਖੰਡ ਡੱਬੇ ਦੇ ਵਿੱਚ ਅਤੇ ਖੰਡ ਆਪਣੇ ਡੱਬੇ 'ਚ ਮੁੱਕ ਗਈ ਸੀ ਜਿਹੜੀ ਆਪਾਂ ਡੇਲੀ ਵਰਤਦੇ ਹਾਂ। ਫਿਰ ਮੈਂ ਇਹਦੇ ਵਿੱਚ ਪਾਤੀ ਸੀ। ਪਾ ਕੇ ਅਤੇ ਮਿੱਟੀ ਬਹੁਤ ਲੱਗੀ ਪਈ ਸੀ। ਡੱਬੇ ਕਿਸੇ ਦਿਨ ਕਰਾਂਗੇ ਜੀ ਸਾਫ਼ ਸਾਰੇ।
ਕਿਉਂਕਿ ਹਨੇਰੀਆਂ ਰੋਜ਼ ਹੀ ਆਈਆਂ ਰਹਿੰਦੀਆਂ ਇਸ ਕਰਕੇ। ਅਤੇ ਬਸ ਖੰਡ ਪਾ ਕੇ ਫਿਰ ਮੈਂ ਡੱਬਿਆਂ ਦੇ ਉੱਤੇ ਕੱਪੜਾ ਫੇਰਨ ਲੱਗ ਗਈ ਸੀ ਚੰਗੀ ਤਰ੍ਹਾਂ। ਮੈਂ ਕਿਹਾ ਚੱਲ ਹੈ ਨਾ ਫੇਰਦਾ ਜਿਹੜੇ ਇੱਥੇ ਪਏ ਆ, ਬਾਅਦ 'ਚ ਜਿਹੜੇ ਰੈਕ ਵਾਲੇ ਉਹ ਫਿਰ ਕਿਸੇ ਦਿਨ ਕਰਾਂਗੇ, ਜਿੱਦਣ ਸੁਨੇਹਾ ਨੂੰ ਛੁੱਟੀ ਹੋਈ ਸੰਡੇ ਦੀ, ਉੱਦਣ ਕਰਾਂਗੇ ਆਰਾਮ ਨਾਲ। ਕਿਉਂਕਿ ਦੇਖੋ ਜੀ ਹੈ ਨਾ ਵੀ ਸੁਬਾਹ ਦੇ ਰੂਟੀਨ ਹੁੰਦੇ ਆ ਜਿਹੜੇ ਆਪਣੇ ਡੇਲੀ ਦੇ, ਅਤੇ ਜਲਦੀ ਜਲਦੀ ਫਿਰ ਆਪਾਂ ਨੂੰ ਐਂ ਹੁੰਦਾ ਵੀ ਆਹ ਵੀ ਕਰ ਲਈਏ, ਆਹ ਕੰਮ ਕਰ ਲਈਏ, ਅਤੇ ਐਕਸਟਰਾ ਕੰਮ ਕਰਨਾ ਹੁੰਦਾ ਆਪਾਂ ਫਿਰ ਸੰਡੇ ਨੂੰ ਹੀ ਬੱਚਿਆਂ ਨੂੰ ਛੁੱਟੀ ਹੁੰਦੀ ਉੱਦਣ ਹੀ ਹੁੰਦੇ ਆ ਪੂਰੇ, ਨਹੀਂ ਤਾਂ ਆਪਾਂ ਬਸ ਡੇਲੀ ਦੇ ਜਿਹੜੇ ਕੰਮ ਰੂਟੀਨ 'ਚ ਆਉਂਦੇ ਆ ਉਹੀ ਕਰਦੇ ਹਾਂ ਆਪਾਂ। ਅਤੇ ਬਸ ਮੈਂ ਨਾ ਉੱਧਰ ਵੀ ਡੱਬੇ ਵਗੈਰਾ ਚਿਣ ਰਹੀ ਸੀ, ਇੱਧਰ ਫਿਰ ਮੈਂ ਡੱਬੇ ਦੇਖ ਰਹੀ ਸੀ ਵੀ ਹੈ ਨਾ ਜਿਹੜੇ ਉਗੜੇ ਦੁਗੜੇ ਪਏ ਸੀ, ਮੈਂ ਕਿਹਾ ਚੱਲ ਸੈੱਟ ਕਰ। ਅਤੇ ਇੱਥੇ ਮੈਂ ਬਸ ਡੱਬੇ ਸਾਰੇ ਰੱਖੀ ਜਾਂਦੀ ਸੀ। ਇੱਥੇ ਮੈਂ ਡੱਬੇ ਦੇ ਵਿੱਚ ਪਤਾਸੇ ਪਾਤੇ ਸੀ, ਪਤਾਸੇ ਪਏ ਸੀ ਕਿਉਂਕਿ ਜ਼ਿਆਦਾ ਹੋ ਜਾਂਦੇ ਆ, ਮੰਦਰੋਂ ਮਿਲਦੇ ਆ। ਮੈਂ ਕਿਹਾ ਚੱਲ ਬੱਚੇ ਹੈ ਨਾ ਰੋਟੀ ਤੋਂ ਬਾਅਦ ਖਾ ਲੈਂਦੇ ਆ, ਫਿਰ ਮੈਂ ਇੱਕ ਡੱਬੇ ਦੇ ਵਿੱਚ ਕੱਢਤੇ ਸੀ। ਅਤੇ ਇੱਧਰ ਮੈਂ ਕੈਨੀ ਸਾਫ਼ ਕਰਕੇ ਰੱਖਤੀ। ਇੱਧਰ ਮੈਂ ਆ ਗਈ ਸੀ ਜੀ ਰੂਮ ਦੇ ਵਿੱਚ, ਕਿਉਂਕਿ ਸਾਰਾ ਕੰਮ ਐਂ ਪਿਆ ਸੀ। ਅੱਜ ਸੁਨੇਹਾ ਕੁਛ ਵੀ ਕੰਮ ਨਹੀਂ ਕਰਕੇ ਗਈ, ਕਿਉਂਕਿ ਟਾਈਮ ਬਹੁਤ ਜਲਦੀ ਹੋ ਜਾਂਦਾ ਜੀ ਸੁਬਾਹ ਉੱਠਦੇ ਉੱਠਦੇ, ਅਤੇ ਬਸ ਕੰਮ ਕਾਰ ਉਵੇਂ ਛੱਡ ਗਈ ਸੀ। ਮੈਂ ਕਿਹਾ ਚੱਲ ਮੈਂ ਆਪੇ ਕਰ ਲੂੰਗੀ। ਫਿਰ ਰਿਸ਼ੂ ਨੂੰ ਛੁੱਟੀਆਂ ਹੈਗੀਆਂ ਜੀ ਜੂਨ ਦੀਆਂ, ਗਰਮੀ ਦੀਆਂ, ਫਿਰ ਇਹ ਕਹਿੰਦਾ ਚੱਲ ਮੈਂ ਤੇਰੀ ਹੈਲਪ ਕਰਾ ਦਿੰਦੀ। ਮੈਂ ਕਿਹਾ ਚੱਲ ਠੀਕ ਹੈ। ਫਿਰ ਅਸੀਂ ਇੱਥੇ ਬੈੱਡ ਸੈੱਟ ਕਰ ਰਹੇ ਸੀ। ਮੈਂ ਕਿਹਾ ਚੱਲ ਆਪਾਂ ਬੈੱਡ ਸੈੱਟ ਕਰ ਦਈਏ। ਅਤੇ ਹੈ ਨਾ ਪਹਿਲਾਂ ਅਸੀਂ ਇੱਧਰ ਨੂੰ ਸੈੱਟ ਕੀਤਾ, ਮੈਂ ਕਿਹਾ ਚੱਲ ਇੱਧਰ ਨੂੰ ਕਰ ਦਿੰਦੇ ਹਾਂ, ਫਿਰ ਨਹੀਂ, ਮੈਂ ਕਿਹਾ ਨਹੀਂ ਇੱਧਰ ਨੂੰ ਕਰਾਂਗੇ। ਇੱਧਰ ਦੇਖੋ ਜੀ ਝੁਕਿਆ ਪਿਆ ਬੈੱਡ ਥੱਲੇ ਨੂੰ, ਬਚਾ ਲਓ ਅਤੇ ਬਚਾ ਲਓ, ਸਾਰਾ ਖਰਾਬ ਹੋਇਆ ਪਿਆ ਇਹ, ਬਸ ਟੁੱਟਣ ਵਾਲਾ ਹੀ ਹੈ। ਅਤੇ ਇੱਥੇ ਬਸ ਹੈ ਨਾ ਅਸੀਂ ਬੈੱਡ ਸੈੱਟ ਕਰੀ ਜਾਂਦੇ ਸੀ। ਮੈਂ ਕਿਹਾ ਚੱਲ ਇੱਧਰ ਨੂੰ ਲਾ ਦਿੰਦੇ ਇੱਕ ਸਾਈਡ 'ਤੇ। ਪਹਿਲਾਂ ਸੁਨੇਹਾ ਨੇ ਇੱਕ ਸਾਈਡ 'ਤੇ ਦੂਸਰਾ ਲਾਤਾ ਸੀ, ਇੱਕ ਸਾਈਡ 'ਤੇ ਦੂਸਰਾ। ਮੈਂ ਕਿਹਾ ਐਂ ਲੋਟ ਨਹੀਂ ਲੱਗਦਾ, ਫਿਰ ਮੈਂ ਕਿਹਾ ਚੱਲ ਇਕੱਠੇ ਹੀ ਲਾ ਦਿੰਦੇ ਆਪਾਂ। ਅਤੇ ਬਸ ਅਸੀਂ ਇੱਧਰ ਸੈੱਟ ਕਰਕੇ ਹੈ ਨਾ ਮੈਂ ਕਿਹਾ ਇੱਥੇ ਲਾ ਕੇ ਅਤੇ ਇਹਦੇ ਉੱਤੇ ਗੱਦੇ ਵਿਛਾ ਦਾਂਗੇ ਝਾੜ ਕੇ। ਅਤੇ ਇਹਨੂੰ ਝਾੜ ਕੇ ਮੈਂ ਸਾਫ਼ ਕਰ ਲਈ ਸੀ। ਸਾਫ਼ ਕਰਕੇ ਅਤੇ ਫਿਰ ਇਹਨੂੰ ਬਸ ਮੈਂ ਸੈੱਟ ਕਰਕੇ, ਉੱਚਾ ਨੀਵਾਂ ਲੱਗਦਾ ਸੀ ਮੈਨੂੰ, ਫਿਰ ਮੈਂ ਕਿਹਾ ਨਹੀਂ ਵੀ ਇੱਧਰ ਨੂੰ ਕਰ। ਅਤੇ ਬਸ ਫਿਰ ਅਸੀਂ ਗੱਦੇ ਹੈ ਨਾ ਇੱਥੇ ਰੱਖ ਦਾਂਗੇ ਸਾਫ਼ ਕਰਕੇ। ਗੱਦੇ ਵੀ ਖਰਾਬ ਹੋਏ ਪਏ ਆ ਜੀ ਸਾਡੇ, ਜਮ੍ਹਾਂ ਹੀ ਥੱਲੇ ਬਹਿ ਗਏ, ਕਿਉਂਕਿ ਬਹੁਤ ਪੁਰਾਣੇ ਬੈੱਡ ਹੈ ਜੀ ਇਹ ਹੈ ਨਾ, ਵੀਹ ਬਾਈ ਸਾਲ ਹੋ ਗਏ ਬੈੱਡਾਂ ਨੂੰ, ਅਤੇ ਇਹਦੇ ਢੋਅ ਵਗੈਰਾ ਸਾਰੇ ਟੁੱਟ ਗਏ। ਬਸ ਬੈੱਡ ਵੀ ਬਸ ਥੋੜ੍ਹਾ ਮੋਟਾ ਹੀ ਚੱਲਦੇ ਆ ਇਹ, ਅਤੇ ਟੁੱਟੇ ਪਏ ਆ ਸਾਰੇ, ਬਸ ਆਊ ਚਲਾਊ ਹੀ ਆ ਕੰਮ।
ਅਤੇ ਇੱਥੇ ਬਸ ਮੈਂ ਗੱਦੇ ਹੈ ਨਾ ਰੱਖ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਉੱਤੇ ਵਿਛਾ ਦਾਂਗੇ ਆਪਾਂ ਚਾਦਰ। ਅਤੇ ਚਾਦਰ ਵਿਛਾ ਕੇ ਅਤੇ ਫਿਰ ਆਪਾਂ ਇਹਦੇ ਉੱਤੇ ਸਿਰਹਾਣੇ ਰੱਖ ਦਾਂਗੇ, ਸਿਰਹਾਣਿਆਂ ਦੇ ਕਵਰ ਚੜ੍ਹਾ ਦਾਂਗੇ। ਅਤੇ ਇੱਥੇ ਬਸ ਮੈਂ ਸਿਰਹਾਣਿਆਂ ਦੇ ਕਵਰ ਚੜ੍ਹਾਈ ਜਾਂਦੀ ਸੀ ਅਤੇ ਇੱਥੇ ਮੈਂ ਗੱਲਾਂ ਕਰੀ ਜਾਂਦੀ ਸੀ ਅਤੇ ਗੱਲਾਂ ਕਰਦੇ ਕਰਦੇ ਬਸ ਮੈਂ ਸਿਰਹਾਣਿਆਂ ਦੇ ਕਵਰ ਚੜ੍ਹਾਤੇ ਸੀ ਅਤੇ ਇਹਨਾਂ ਨੂੰ ਆਪਾਂ ਕਰ ਦਾਂਗੇ ਸੈੱਟ ਚੰਗੀ ਤਰ੍ਹਾਂ ਸਿਰਹਾਣਿਆਂ ਨੂੰ। ਅਤੇ ਬਸ ਇਹਨੂੰ ਸੈੱਟ ਕਰਕੇ ਆਪਣਾ ਬੈੱਡ ਹੋ ਗਿਆ ਕਲੀਨ ਜੀ। ਅਤੇ ਫਿਰ ਮੈਂ ਆ ਗਈ ਸੀ ਇੱਧਰਲੀ ਸਾਈਡ ਸੋਫੇ ਵਗੈਰਾ 'ਤੇ। ਸੋਫੇ ਅਸੀਂ ਹੈ ਨਾ ਇੱਥੋਂ ਚੱਕਣੇ ਆ, ਮੈਂ ਕਿਹਾ ਇੱਥੇ ਹੈ ਨਾ ਆਪਾਂ ਕੂਲਰ ਲਾ ਦਿੰਦੇ ਹਾਂ ਬੈੱਡ ਵਾਲੀ ਸਾਈਡ, ਵੀ ਬੈੱਡ 'ਤੇ ਹਵਾ ਆਇਆ ਕਰੂਗੀ। ਜਿੱਥੇ ਆ ਜੀ ਤਿੰਨ ਸੀਟਰ ਸੋਫਾ ਪਿਆ, ਇੱਥੇ ਮੈਂ ਕਿਹਾ ਕੂਲਰ ਲਾ ਦਾਂਗੇ ਅਤੇ ਜਿਹੜੇ ਛੋਟੇ ਆ ਸਿੰਗਲ ਹੈ ਨਾ ਉਹ ਉੱਧਰ ਹੀ ਪਏ ਰਹਿਣਗੇ ਜਿੱਧਰ ਪਏ ਆ। ਬਸ ਮੈਂ ਇੱਧਰ ਪਿਆ ਰੱਖ ਕੇ ਇਹਨਾਂ ਨੂੰ ਅਤੇ ਸੈੱਟ ਕਰੀ ਜਾਂਦੀ ਸੀ ਅਤੇ ਝਾੜ ਚੜ੍ਹਈਆ ਕਰੀ ਜਾਂਦੀ ਸੀ, ਕਿਉਂਕਿ ਹਨੇਰੀ ਬਹੁਤ ਜ਼ਿਆਦਾ ਆਈ ਸੀ, ਰੇਤਾ ਘੱਟਾ ਪਿਆ ਹੋਇਆ ਸੀ। ਮੈਂ ਕਿਹਾ ਚੱਲ ਇਹਨਾਂ ਨੂੰ ਝਾੜ ਕੇ ਚੰਗੀ ਤਰ੍ਹਾਂ ਅਤੇ ਫਿਰ ਆਪਾਂ ਹੈ ਨਾ ਇਹਨੂੰ ਸੈੱਟ ਕਰਕੇ ਕਵਰ ਵਿਛਾ ਦਾਂਗੇ। ਕਵਰ ਵਿਛਾ ਕੇ ਅਤੇ ਫਿਰ ਹੈ ਨਾ ਮੈਂ ਉਹ ਸ਼ੀਸ਼ਾ ਖਿੱਚਣ ਲੱਗ ਗਿਆ। ਰਿਸ਼ੂ ਕਹਿੰਦਾ ਇੱਧਰ ਕਰ ਦਿੰਦੇ ਆਪਾਂ, ਜਿੱਧਰ ਤਿੰਨ ਸੀਟਰ ਸੀ ਸੋਫਾ ਪਿਆ। ਮੈਂ ਕਿਹਾ ਰੁਕ ਜਾ ਹਜੇ, ਵੀ ਆਪਾਂ ਪਹਿਲਾਂ ਇੱਧਰ ਸੋਫਾ ਚੱਕ ਦਈਏ, ਕੂਲਰ ਕਰਕੇ ਫਿਰ ਕਰਾਂਗੇ। ਫਿਰ ਮੈਂ ਇਹਨੂੰ ਪਿੱਛੇ ਨੂੰ ਕਰਤਾ ਸ਼ੀਸ਼ੇ ਨੂੰ ਕੈਬਨ ਵਾਲੀ ਸਾਈਡ, ਅਤੇ ਹੁਣ ਅਸੀਂ ਸੋਫਾ ਚੱਕਾਂਗੇ ਇੱਥੋਂ। ਸੋਫਾ ਚੱਕ ਕੇ ਅਤੇ ਫਿਰ ਹੈ ਨਾ ਇੱਥੇ ਫਿਰ ਕੂਲਰ ਲਾਵਾਂਗੇ। ਬਸ ਇਹਨੂੰ ਮੈਂ ਝਾੜ ਰਹੀ ਸੀ ਚੰਗੀ ਤਰ੍ਹਾਂ, ਮੈਂ ਕਿਹਾ ਝਾੜ ਕੇ ਸਾਫ਼ ਕਰ ਦਈਏ। ਅਤੇ ਇੱਥੇ ਬਸ ਮੈਂ ਹੈ ਨਾ ਸੋਫਾ ਇੱਧਰ ਕਰਕੇ ਇੱਧਰਲੀ ਸਾਈਡ ਝਾੜੂ ਲਾਉਂਦੀ ਸੀ। ਮੈਂ ਕਿਹਾ ਚੱਲ ਕੂੜਾ ਵਗੈਰਾ ਕੱਢ ਲਈਏ ਚੰਗੀ ਤਰ੍ਹਾਂ। ਅਤੇ ਊਂ ਤਾਂ ਜੀ ਘੱਟ ਹੀ ਕੂੜਾ ਨਿਕਲਦਾ, ਕਿਉਂਕਿ ਆਸੇ ਪਾਸੇ ਵਿੱਚ ਚਲਿਆ ਜਾਂਦਾ ਸਾਈਡਾਂ ਸੂਡਾਂ 'ਤੇ, ਖੂੰਜਿਆਂ 'ਚ ਚੰਗੀ ਤਰ੍ਹਾਂ ਨਿਕਲਦਾ ਨਹੀਂ, ਫਿਰ ਸਮਾਨ ਇੱਕ ਪਾਸੇ ਕਰਕੇ ਕੂੜਾ ਨਿਕਲਦਾ। ਅਤੇ ਇੱਥੋਂ ਫਿਰ ਸਮਾਨ ਚੱਕਿਆ ਸੀ, ਮੈਂ ਕਿਹਾ ਚੱਲ ਵੀ ਕੂੜਾ ਕੱਢ ਹੀ ਦਿੰਦੀ ਹਾਂ ਮੈਂ ਚੰਗੀ ਤਰ੍ਹਾਂ। ਬਸ ਇੱਥੇ ਮੈਂ ਝਾੜੂ ਲਾਉਣ ਲੱਗ ਗਈ ਸੀ। ਝਾੜੂ ਲਾ ਕੇ ਫਿਰ ਅਸੀਂ ਹੁਣ ਕਰਾਂਗੇ ਇੱਧਰਲੀ ਸਾਈਡ ਕੂਲਰ। ਅਤੇ ਅੱਜ ਤਾਂ ਸੁਨੇਹਾ ਨੇ ਕੋਈ ਕੰਮ ਨਹੀਂ ਕੀਤਾ ਜੀ, ਬਸ ਚਲੀ ਗਈ ਸੀ। ਅਤੇ ਬਸ ਮੈਂ ਅਤੇ ਰਿਸ਼ੂ ਸੀ, ਇਹੀ ਕੰਮ ਕਰਾਊਗਾ, ਮੇਰੇ ਨਾਲ ਹੈਲਪ ਕਰਾਊਗਾ, ਕਿਉਂਕਿ ਇਕੱਲੇ ਬੰਦੇ ਤੋਂ ਤਾਂ ਹੁੰਦਾ ਨਹੀਂ, ਕਿਉਂਕਿ ਇੱਕ ਹਨੇਰੀ ਨੇ ਗੰਦ ਪਾਇਆ ਹੋਇਆ ਸੀ, ਇੱਕ ਖਲਾਰਾ ਪਿਆ ਹੋਇਆ ਸੀ, ਇਸ ਕਰਕੇ। ਅਤੇ ਬਸ ਅਸੀਂ ਹੁਣ ਇੱਥੇ ਕੂਲਰ ਕਰ ਦਾਂਗੇ ਦੋਨੋਂ ਜਣੇ। ਅਤੇ ਲੈ ਹੁਣ ਅਸੀਂ ਕੂਲਰ ਕਰਤਾ, ਕਰਕੇ ਕੂਲਰ ਫਿਰ ਹੁਣ ਅਸੀਂ ਇੱਧਰਲੀ ਸਾਈਡ ਸ਼ੀਸ਼ਾ ਕਰ ਦਾਂਗੇ, ਜਿੱਥੇ ਸ਼ੀਸ਼ਾ ਪਿਆ ਸੈੱਟ ਕਰਕੇ ਲਾ ਦਾਂਗੇ। ਅਤੇ ਕੂਲਰ ਨੂੰ ਅਸੀਂ ਸੈੱਟ ਕਰੀ ਜਾਂਦੇ ਸੀ ਵੀ ਇੱਧਰਲੀ ਸਾਈਡ ਠੀਕ ਆ ਜਾਂ ਇੱਥੇ ਜੇ, ਫਿਰ ਸੈਂਟਰ 'ਚ ਕਰਤਾ, ਕਰਕੇ ਕੂਲਰ ਬਸ ਹੁਣ ਅਸੀਂ ਕਰ ਦਾਂਗੇ ਸ਼ੀਸ਼ਾ ਸੈੱਟ। ਅਤੇ ਇੱਧਰਲੇ ਸਾਈਡ ਲਾਤਾ ਅਸੀਂ ਬਾਰੀ ਬੰਨੀ ਜੀ ਤਿੰਨ ਸੀਟਰ ਸੋਫਾ। ਤਿੰਨ ਸੀਟਰ ਸੋਫਾ ਲਾ ਕੇ ਅਤੇ ਬਸ ਇੱਧਰਲੀ ਸਾਈਡ ਹੈ ਨਾ ਚੰਗੀ ਤਰ੍ਹਾਂ ਸੈੱਟ ਕਰਕੇ ਝਾੜ ਚੜ੍ਹਈਆ ਕਰਕੇ ਅਤੇ ਇਹਦੇ ਉੱਤੇ ਆਪਾਂ ਕਵਰ ਵਿਛਾ ਦਾਂਗੇ।
ਅਤੇ ਬਸ ਜੀ ਐਂ ਅਸੀਂ ਸਿੰਘ ਸੈੱਟ ਕਰਤਾ ਰੂਮ, ਅਤੇ ਰੂਮ ਸੈੱਟ ਕਰਕੇ ਬਸ ਫਿਰ ਮੈਂ ਝਾੜੂ ਲਾਉਣ ਲੱਗ ਗਈ ਸੀ। ਝਾੜੂ ਲਾ ਕੇ ਅਤੇ ਫਿਰ ਹੈ ਨਾ ਮੈਂ ਕੂੜਾ ਚੱਕਣ ਲੱਗ ਗਈ ਸੀ। ਮੈਂ ਕਿਹਾ ਚੱਲ ਕੂੜਾ ਚੱਕਦਾ ਸਾਰਾ, ਕਿਉਂਕਿ ਫੂਸ ਜੇ ਸੀ ਵਿੱਚ ਅਤੇ ਜਾਲੇ ਜੂਲੇ ਜੇ ਅਤੇ ਪੱਤੇ ਵਗੈਰਾ ਬਹੁਤ ਜ਼ਿਆਦਾ ਉੱਡੀ ਜਾਂਦੇ ਸੀ, ਤਾਂ ਕਰਕੇ ਮੈਂ ਕਿਹਾ ਮੋਟਾ ਮੋਟਾ ਜਿਹਾ ਕੱਢਦਾ ਪਹਿਲਾਂ ਕੂੜਾ। ਅਤੇ ਇੱਥੇ ਬਸ ਮੈਂ ਸੋਫੇ ਦੇ ਉੱਤੇ ਕਵਰ ਵਿਛਾਉਣ ਲੱਗ ਗਈ ਸੀ ਝਾੜ ਕੇ, ਅਤੇ ਰਿਸ਼ੂ ਡਸਟਿੰਗ ਕਰੀ ਜਾਂਦਾ ਸੀ, ਸਾਰੇ ਕੱਪੜਾ ਫੇਰਾ ਫੇਰੀ ਜਾਂਦਾ ਸੀ ਸਾਰੇ, ਕਹਿੰਦਾ ਮੈਂ ਕਰ ਦਿੰਦਾ, ਅਤੇ ਮੈਂ ਕਿਹਾ ਚੱਲ ਠੀਕ ਆ। ਅਤੇ ਸੋਫੇ ਵਗੈਰਾ 'ਤੇ ਸ਼ੀਸ਼ਿਆਂ 'ਤੇ ਕਵਰ ਅਤੇ ਕੈਬਨ ਦੇ ਉੱਪਰ ਸਾਰੇ ਮਾਰ ਦੂਗਾ ਕੱਪੜਾ, ਚੰਗੀ ਤਰ੍ਹਾਂ ਸਾਫ਼ ਕਰ ਦੂਗਾ। ਅਤੇ ਦੇਖੋ ਜੀ ਹੈ ਨਾ, ਬੱਚੇ ਜਦੋਂ ਘਰੇ ਹੁੰਦੇ, ਬੱਚੇ ਦੇ ਨਾਲ ਹੈ ਨਾ ਜਦੋਂ ਕੰਮ ਕਰਾਉਂਦੇ ਆ, ਹੈਲਪ ਕਰਾਉਂਦੇ ਆ ਕੰਮ ਦੇ ਵਿੱਚ, ਤਾਂ ਬਹੁਤ ਜ਼ਿਆਦਾ ਹੈਲਪ ਹੋ ਜਾਂਦੀ ਆ ਆਪਦੀ। ਅਤੇ ਬਸ ਇਹ ਹੁਣ ਸਾਰੇ ਕਿਤੇ ਕੱਪੜਾ ਫੇਰ ਕੇ ਰੱਖ ਦੂਗਾ। ਮੈਂ ਕਿਹਾ ਵੀ ਇਹ 'ਤੇ ਕੁਰਸੀ 'ਤੇ ਚੰਗੀ ਤਰ੍ਹਾਂ ਫੇਰ ਕੇ ਕੁਰਸੀ ਨੂੰ ਉੱਧਰ ਦੂਸਰੇ ਰੂਮ ਦੇ ਵਿੱਚ ਰੱਖਿਆ, ਅਤੇ ਬਸ ਇਹ ਸਾਫ਼ ਕਰ ਦੂਗਾ ਕੁਰਸੀ ਨੂੰ। ਅਤੇ ਬੱਚਿਆਂ ਨਾਲ ਬਹੁਤ ਜ਼ਿਆਦਾ ਕੰਮ ਨੂੰ ਹੈਲਪ ਹੈਲਪ ਮਿਲ ਜਾਂਦੀ ਹੈ ਜੀ ਬੱਚਿਆਂ ਦੇ ਨਾਲ। ਅਤੇ ਬਸ ਇਹ ਕਰਕੇ ਕੰਮ ਅਤੇ ਫਿਰ ਆਪਦਾ ਹੈ ਨਾ ਪੜ੍ਹਾਈ ਕਰ ਲੂਗਾ। ਅਤੇ ਇੱਥੇ ਬਸ ਮੈਂ ਹੈ ਨਾ ਕਰਤਾ ਸੀ ਅਸੀਂ ਰੂਮ ਸੈੱਟ, ਅਤੇ ਇਹ ਕ ਮੇਜ਼ ਦੇ ਥੱਲੇ ਕੱਪੜਾ ਫੇਰੀ ਜਾਂਦਾ ਸੀ, ਉੱਪਰ ਫੇਰਤਾ ਸੀ। ਅਤੇ ਬਸ ਮੈਂ ਝਾੜੂ ਕੱਢੀ ਜਾਂਦੀ ਸੀ, ਕੂੜਾ ਕੱਢ ਲਿਆ ਸੀ ਸਾਰਾ। ਮੈਂ ਕਿਹਾ ਚੰਗੀ ਤਰ੍ਹਾਂ ਕੱਢ ਲਾਂ ਹੈ ਨਾ, ਸਾਫ਼ ਕਰਦਾ। ਅਤੇ ਬਸ ਅਸੀਂ ਇੱਧਰ ਨੂੰ ਸੋਫੇ ਲਾ ਤੇ ਇੱਧਰ ਬੈੱਡ ਲਾ ਤਾ। ਅਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਸੀ, ਨਾਲੇ ਮੀਂਹ ਪਿਆ ਸੀ, ਫਿਰ ਵੀ ਗਰਮੀ ਆਈ ਜਾਂਦੀ ਸੀ ਮੁੜਕਾ। ਅਤੇ ਬਸ ਇਹ ਹੁਣ ਕੈਬਨ ਦੇ ਉੱਪਰ ਚੜ੍ਹ ਗਿਆ, ਸੋਫੇ 'ਤੇ ਚੜ੍ਹ ਕੇ ਕੈਬਨ ਕਹਿੰਦਾ ਮੈਂ ਸਾਫ਼ ਕਰ ਦਿੰਦਾ। ਇਹਨੇ ਸਾਰੇ ਉੱਤੋਂ ਸਮਾਨ ਲਾ ਲਿਆ ਸੀ, ਸਮਾਨ ਲਾ ਕੇ ਸ਼ੀਸ਼ੀਆਂ ਵਗੈਰਾ ਹੈ ਨਾ, ਸਾਰੇ ਸਮਾਨ ਜਿਹੜੇ ਪਏ ਸੀ, ਬੋਤਲਾਂ ਵਗੈਰਾ, ਦਵਾਈਆਂ ਵਗੈਰਾ ਸਾਰੀਆਂ ਲਾ ਕੇ ਇਹਨੇ ਫਿਰ ਚੰਗੀ ਤਰ੍ਹਾਂ ਕੱਪੜਾ ਫੇਰ ਕੇ ਵਾਸ਼ ਕੀਤਾ। ਅਤੇ ਫਿਰ ਸਾਫ਼ ਕਰਕੇ ਫਿਰ ਬਸ ਇਹ ਉੱਧਰ ਕਰੀ ਗਿਆ ਆਪਦਾ ਸਾਫ਼ ਸਫਾਈ। ਮੈਂ ਕਿਹਾ ਚੱਲ ਮੈਂ ਇੱਧਰਲੇ ਰੂਮ ਦੇ ਵਿੱਚ ਝਾੜੂ ਲਾ ਲੈਂਦੀ ਹਾਂ। ਫਿਰ ਮੈਂ ਇੱਧਰਲੇ ਰੂਮ 'ਚ ਆ ਗਈ ਸੀ ਪੇਟੀਆਂ ਵਾਲੇ ਦੇ ਵਿੱਚ, ਬਸ ਮੈਂ ਇੱਥੇ ਝਾੜੂ ਲਾਉਣ ਲੱਗ ਗਈ ਸੀ। ਮੈਂ ਕਿਹਾ ਚੱਲ ਇੱਥੇ ਮੈਂ ਝਾ ਇੱਧਰ ਦਾ ਘੱਟ ਹੀ ਸੀ ਗੰਦ 'ਚ, ਉੱਧਰ ਬਾਹਲਾ ਸੀ, ਤਾਂ ਕਰਕੇ, ਕਿਉਂਕਿ ਉੱਧਰ ਬਹਿੰਦੇ ਉੱਠਦੇ ਹਾਂ, ਉੱਧਰ ਜ਼ਿਆਦਾ ਖਲਾਰਾ ਪੈਂਦਾ, ਇੱਧਰ ਤਾਂ ਘੱਟ ਹੀ ਵੜੀਦਾ, ਕਿਉਂਕਿ ਇੱਧਰ ਹੈ ਨਾ ਆਪਾਂ ਮੰਜੇ ਵਗੈਰਾ ਕਿਤੇ ਡਾਹ ਲੈਂਦੇ ਹਾਂ ਜੇ ਲੋੜ ਹੋਵੇ ਤਾਂ। ਬਸ ਮੈਂ ਇੱਥੇ ਕੂੜਾ ਇਕੱਠਾ ਕਰਕੇ ਚੱਕਦੀ ਹਾਂ।
ਬਸ ਮੈਂ ਇੱਥੇ ਹੁਣ ਚੱਕ ਦੂੰਗੀ ਕੂੜਾ ਸਾਰਾ ਇਕੱਠਾ ਕਰਕੇ। ਅਤੇ ਮੈਂ ਇੱਥੋਂ ਹੀ ਚੱਕਣ ਲੱਗ ਗਈ ਸੀ, ਮੈਂ ਕਿਹਾ ਬਾਹਰ ਫਿਰ ਜ਼ਿਆਦਾ ਗੰਦ ਪੈਂਦਾ, ਕਿਉਂਕਿ ਫਿਰ ਹਵਾ ਵੀ ਚੱਲੀ ਜਾਂਦੀ ਸੀ, ਮੈਂ ਕਿਹਾ ਉੱਡ ਜੂਗਾ ਸਾਰਾ। ਬਸ ਮੈਂ ਇੱਥੇ ਰੂਮ 'ਚ ਹੀ ਚੱਕਤਾ ਸੀ ਬਾਹਰ ਦੇ ਵਿੱਚੋਂ ਸਾਰਾ ਕੂੜਾ। ਅਤੇ ਬਸ ਇਹ ਰੂਮ ਵੀ ਆਪਣਾ ਕਲੀਨ ਹੋ ਗਿਆ ਜੀ। ਅਤੇ ਹੁਣ ਮੈਂ ਆ ਗਈ ਸੀ ਕਿਚਨ ਦੇ ਵਿੱਚ। ਕਿਚਨ ਦੇ ਵਿੱਚ ਝਾੜੂ ਲਾਉਣ ਲੱਗ ਗਈ ਸੀ। ਬਰਤਨ ਵਗੈਰਾ ਆਪਾਂ ਸਾਫ਼ ਕਰ ਲਏ ਸੀ, ਸੈਲਫ ਵਗੈਰਾ ਸਾਰਾ, ਗੈਸ ਉਹ ਸਾਫ਼ ਕਰਕੇ ਫੇਰ ਹੀ ਆਪਾਂ ਹੈ ਨਾ ਲੱਗੇ ਸੀ ਸਾਰੇ ਸੈਟਿੰਗ ਕਰਨ, ਕਿਉਂਕਿ ਭਾਂਡਿਆਂ ਦੇ ਉੱਤੇ ਫਿਰ ਮੱਖੀਆਂ ਭਿਣਕਦੀਆਂ ਰਹਿੰਦੀਆਂ ਐਵੇਂ ਹੈ ਨਾ, ਫਿਰ ਨਾਲੇ ਕੋਈ ਆ ਊ ਜਾਂਦਾ ਅਤੇ ਗੰਦਾ ਲੱਗਦਾ ਜੀ। ਫਿਰ ਮੈਂ ਪਹਿਲਾਂ ਭਾਂਡੇ ਸਾਫ਼ ਕੀਤੇ ਸੀ, ਫਿਰ ਮੈਂ ਝਾੜੂ ਲੱਗੀ ਸੀ ਲਾਉਣ। ਬਸ ਮੈਂ ਰਸੋਈ ਦੇ ਵਿੱਚ ਆ ਗਈ। ਰਸੋਈ ਦੇ ਵਿੱਚ ਹੁਣ ਮੈਂ ਝਾੜੂ ਲਾ ਕੇ ਚੰਗੀ ਤਰ੍ਹਾਂ ਅਤੇ ਫਿਰ ਆਪਾਂ ਇੱਥੋਂ ਹੀ ਕੂੜਾ ਚੱਕ ਦਾਂਗੇ ਰਸੋਈ ਦੇ ਵਿੱਚ ਹੀ। ਅਤੇ ਕਿਉਂਕਿ ਬਾਹਰ ਹਵਾ ਚੰਗੀ ਤਰ੍ਹਾਂ ਚੱਲੀ ਜਾਂਦੀ ਸੀ, ਬਹੁਤ ਜ਼ਿਆਦਾ ਹਨੇਰੀ ਵਾਂਗੂ ਚੱਲਦੀ ਸੀ, ਫਿਰ ਮੈਂ ਕਿਹਾ ਕੂੜਾ ਉੱਡੀ ਜਾਊਗਾ। ਬਸ ਮੈਂ ਇੱਥੇ ਹੁਣ ਸਾਰੇ ਸਾਫ਼ ਕਰਕੇ ਚੰਗੀ ਤਰ੍ਹਾਂ ਅਤੇ ਬਸ ਮੈਂ ਰੇਤਾ ਰੂਤਾ ਸੀ, ਪੱਤੇ ਪੁੱਤੇ ਸੀ ਸਾਰੇ ਮੈਂ ਚੱਕ ਕੇ ਇੱਥੇ ਚੱਕ ਦੂੰਗੀ ਕੂੜਾ ਅਤੇ ਸਾਫ਼ ਹੋ ਜੂਗਾ ਆਪਣਾ ਕਿਚਨ। ਅਤੇ ਬਾਹਰ ਦੇ ਪਿੱਛੋਂ ਵੀ ਮੈਂ ਸਾਫ਼ ਕਰੀ ਜਾਂਦੀ ਸੀ, ਮੈਂ ਕਿਹਾ ਕੂੜਾ ਵਗੈਰਾ ਨਿਕਲ ਜੂਗਾ ਚੰਗੀ ਤਰ੍ਹਾਂ, ਕਿਉਂਕਿ ਬੱਚੇ ਤਾਂ ਦੇਖੋ ਜੀ ਸੁਬਾਹ ਸੁਬਾਹ ਇੱਕ ਤਾਂ ਟਾਈਮ ਹੋ ਜਾਂਦਾ ਅਤੇ ਫਿਰ ਜਲਦੀ ਜਲਦੀ ਬਸ ਹੈ ਨਾ ਸਾਫ਼ ਸਫਾਈ ਕਰਦੇ ਆ। ਜੇ ਆਪ ਆਪਾਂ ਚੰਗੀ ਤਰ੍ਹਾਂ ਕਰਦੇ ਹਾਂ ਹੈ ਨਾ, ਝਾੜੂ ਲਾਉਂਦੇ ਹਾਂ ਤਾਂ ਆਪਾਂ ਖੂੰਜਿਆਂ ਖਾਂਜਿਆਂ 'ਚੋਂ ਚੰਗੀ ਤਰ੍ਹਾਂ ਕੂੜਾ ਕੱਢ ਲੈਂਦੇ ਹਾਂ। ਬੱਚਿਆਂ ਨੂੰ ਐਂ ਹੁੰਦਾ ਵੀ ਮੇਰਾ ਟਾਈਮ ਹੋ ਜਾਊਗਾ, ਜਲਦੀ ਜਲਦੀ ਮੈਂ ਕੰਮ ਕੰਪਲੀਟ ਕਰਦਾ। ਅਤੇ ਜਾਂ ਤਾਂ ਫਿਰ ਸੰਡੇ ਵਾਲੇ ਦਿਨ ਚੰਗੀ ਤਰ੍ਹਾਂ ਕਲੀਨਿੰਗ ਹੁੰਦੀ ਹੈ, ਜਾਂ ਫਿਰ ਜੇ ਆਪ ਕਰੇ ਬੰਦਾ ਫਿਰ ਹੁੰਦੀ ਹੈ। ਬਸ ਫਿਰ ਮੈਂ ਇੱਥੋਂ ਕੂੜਾ ਚੱਕ ਕੇ ਅਤੇ ਬਾਹਰ ਆ ਗਈ ਸੀ ਇੱਥੇ ਰੂਮ ਦੇ ਮੂਹਰੇ, ਸਾਰੇ ਰੂਮ ਦੇ ਮੂਹਰੇ ਫਿਰ ਮੈਂ ਚੰਗੀ ਤਰ੍ਹਾਂ ਝਾੜੂ ਲਾ ਦੂੰਗੀ। ਅਤੇ ਉਹ ਤਾਂ ਤੁਹਾਨੂੰ ਸਾਫ਼ ਹੀ ਲੱਗ ਰਿਹਾ ਹੋਊਗਾ, ਪਰ ਇੱਥੇ ਮਿੱਟੀ ਹੈਗੀ ਸੀ ਜੀ ਬਹੁਤ ਜ਼ਿਆਦਾ। ਅਤੇ ਫਿਰ ਫਿਰ ਮੈਂ ਇੱਥੋਂ ਹੀ ਚੱਕ ਕੇ ਕੂੜਾ ਬਸ ਕੰਧੋਲੀ ਤੱਕ ਚੱਕਤਾ ਸੀ ਕੂੜਾ। ਮੈਂ ਕਿਹਾ ਅੱਗੇ ਧੁੱਪ ਚੜ੍ਹ ਗਈ ਸੀ, ਮੈਂ ਕਿਹਾ ਚੱਲ ਜੇ ਸ਼ਾਮ ਨੂੰ ਲੱਗਿਆ ਤਾਂ ਝਾੜੂ ਲਾ ਦਾਂਗੇ, ਨਹੀਂ ਤਾਂ ਫਿਰ ਦੇਖ ਲਾਂਗੇ। ਬਸ ਮੈਂ ਇੱਥੋਂ ਹੀ ਚੱਕ ਲੂੰਗੀ ਕੂੜਾ ਇਕੱਠਾ ਕਰਕੇ ਸਾਰਾ। ਅਤੇ ਇੱਥੇ ਫਿਰ ਮੈਂ ਬਰਫ਼ ਪਾਉਣ ਲੱਗ ਗਈ ਸੀ, ਕਿਉਂਕਿ ਲਾਈਟ ਗਈ ਹੋਈ ਸੀ ਰਾਤ ਦੀ ਅਤੇ ਸੁਬਾਹ ਆਈ ਸੀ ਲਾਈਟ ਦਸ ਗਿਆਰਾਂ ਵਜੇ। ਅਤੇ ਫਿਰ ਮੈਂ ਇੱਥੇ ਬਰਫ਼ ਕੱਢ ਕੇ ਹੈ ਨਾ, ਜੰਮੀ ਹੋਈ ਸੀ, ਮੈਂ ਕਿਹਾ ਚੱਲ ਵੀ ਆਪਾਂ ਪਾ ਦਈਏ। ਅਤੇ ਫਿਰ ਪਾਣੀ ਭਰਿਆ ਸੀ ਆਪਾਂ ਤਾਜ਼ਾ ਮੋਟਰ ਤੋਂ, ਫਿਰ ਮੈਂ ਬਰਫ਼ ਪਾ ਕੇ ਬਸ ਅਤੇ ਫਿਰ ਮੈਂ ਕੌਲੇ ਲਾ ਦੂੰਗੀ ਭਰ ਕੇ ਫਰਿੱਜ ਦੇ ਵਿੱਚ। ਅਤੇ ਇੱਥੇ ਹੋ ਗਿਆ ਸੀ ਜੀ ਦੁਪਹਿਰ ਦਾ ਟਾਈਮ, ਲੰਚ ਬਣ ਗਿਆ ਸੀ ਆਪਣਾ ਅਤੇ ਮੱਖੀਆਂ ਬਹੁਤ ਹੀ ਜ਼ਿਆਦਾ ਹੋਈਆਂ ਪਈਆਂ। ਅਤੇ ਮੈਂ ਬਣਾਈ ਸੀ ਦਾਲ ਮਸਰਾਂ ਦੀ ਅਤੇ ਨਾਲ ਰੋਟੀ, ਪਿਆਜ਼, ਅਤੇ ਇੱਥੇ ਪਾਈ ਸੀ ਖੰਡ ਦੇ ਵਿੱਚ, ਘਿਓ ਦੇ ਵਿੱਚ ਆਪਾਂ ਖੰਡ ਦੇਸੀ। ਅਤੇ ਆ ਜਾਓ ਜੀ, ਤੁਸੀਂ ਵੀ ਕਰ ਲਓ ਲੰਚ। ਅਤੇ ਇਹ ਹੈਗਾ ਜੀ ਸ਼ਾਮ ਦਾ ਟਾਈਮ ਅਤੇ ਹਨੇਰੀ ਅਤੇ ਮੀਂਹ ਬਹੁਤ ਹੀ ਜ਼ਿਆਦਾ ਆਏ ਸੀ ਅਤੇ ਇੰਨਾ ਬਹੁਤ ਜ਼ਿਆਦਾ, ਅਤੇ ਬੈੱਡ ਵੀ ਹਨੇਰੀ 'ਚ ਉੱਡ ਕੇ ਆ ਗਿਆ ਸੀ ਕਿਸੇ ਦਾ। ਅਤੇ ਇੱਥੇ ਕਰਦੇ ਹਾਂ ਜੀ ਵੀਡੀਓ the and, ਆਪਾਂ ਮਿਲਾਂਗੇ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ। ਧੰਨਵਾਦ ਜੀ।